ਸ਼੍ਰੀ ਅਕਾਲ ਜੀ ਸਾਰਿਆਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਠੀਕ ਠਾਕ ਜੀ ਸਾਰੇ?
ਹਾਂਜੀ, ਸਭ ਠੀਕ ਠਾਕ ਆ।
ਤੇ ਅੱਜ ਇਹ ਕੌਣ ਆਇਆ ਭਲਾ?
ਇਹ ਸਾਡੇ ਘਰ ਆਇਆ ਇੱਕ ਹਿਸਾਬ ਦਾ ਜਾਂ ਨਿਊ ਮੈਂਬਰ ਲਾ ਲਓ ਜਾਂ ਸਾਡਾ।
ਨਹੀਂ, ਮੈਂਬਰ ਨਹੀਂ, ਮਹਿਮਾਨ ਆਇਆ, ਆਂਟੀ ਲੈ ਕੇ ਆਏ ਨਾਲ।
ਹਾਂ, ਆਂਟੀ ਮਹਿਮਾਨ।
ਹਾਏ, ਸਾਡੀ ਲੀਜ਼ਾ ਵਾ, ਲੀਜ਼ਾ।
ਹਾਂ, ਇਹਦਾ ਨਾਮ ਆ ਲੀਜਾ।
ਹਾਂ, ਇਹ ਨਾ ਆਂਟੀ ਹੁਣਾਂ ਨੇ ਰੱਖਿਆ ਡੌਗੀ।
ਹਾਂਜੀ।
ਤੇ ਉਹਦਾ ਨਾਂ ਰੱਖਿਆ ਲੀਜ਼ਾ।
ਹਾਂਜੀ, ਇਹ ਭਾਜੀ ਜਿਹੜੇ ਆ ਨਾ ਸਾਡੇ, ਉਹ ਰਹਿੰਦੇ ਆ ਮਤਲਬ ਵੀ ਆਰਮੀ 'ਚ, ਤੇ ਉਹਨਾਂ ਨੇ ਰੱਖਿਆ ਵਾ ਤੇ ਆਂਟੀ ਲੈ ਕੇ ਆਏ ਅੱਜ ਨਾਲ, ਆਂਦੇ ਵੀ ਸਾਰਿਆਂ ਨੂੰ ਨਾਲੇ ਵੇਖਦੇ, ਨਾਲੇ ਹਾਸਾ ਮਜ਼ਾਕ ਕਰਾਂਗੇ, ਨਾਲੇ ਖੇਡਾਂਗੇ ਘੜੀ ਇਹਨਾਂ।
ਪਤਾ ਕੀ ਆ, ਇਹ ਇਹਨਾਂ ਨਾਲ ਪਿਆਰ ਬੜਾ ਕਰਦੀ ਆ ਤੇ ਫਿਰ ਜਦੋਂ ਘਰੋਂ ਬਾਹਰ ਆ ਜਾਂਦੇ ਤੇ ਫਿਰ ਇਹਦਾ ਜੀ ਨਹੀਂ ਲੱਗਦਾ।
ਹਾਂਜੀ ਹਾਂਜੀ, ਹੁੰਦਾ ਵਾ।
ਇੰਨਾ ਵਧੀਆ ਮਤਲਬ ਕੁੱਤਾ ਨਾ, ਇਹ ਗਾਰਡ ਵਧੀਆ ਵਾ ਵੀ ਮਤਲਬ ਮਾਸਾ ਨਹੀਂ ਇਹਨੇ ਪਿਆ ਆਉਂਦੇ ਹਨਾ।
ਹਾਂਜੀ ਹਾਂਜੀ।
ਮਤਲਬ ਪਿਆਰ ਜਿਹਾ ਕੀਤਾ ਵਿਚਾਰੇ ਨੇ ਨਾ।
ਹਾਂਜੀ ਹਾਂਜੀ।
ਮਾਸਾ ਨਹੀਂ ਮਤਲਬ ਉਹ ਜਿਹਾ ਪਈ ਪਈ ਨਹੀਂ ਤੇ ਕੁੱਤੇ ਆਉਂਦਿਆਂ ਹੀ ਜ਼ਿਆਦਾ ਪੈਣ ਦਾ ਵੀ ਅਟੈਕ ਕਰਦੇ ਹਨਾ।
ਹਾਂਜੀ, ਨਹੀਂ ਨਹੀਂ, ਉਹ ਤੇ ਆਪਣੀ ਹੁੰਦੀ ਆ ਵੀ ਜਿੱਦਾਂ ਕੋਈ ਆਪਣਾ ਰਹਿਣ ਸਹਿਣ ਗਿਝਾ ਲੇ। ਨਾਲੇ ਆਈਜ਼ ਵੇਖੋ ਨਾ, ਆਈਜ਼ ਵਿਖਾਓ ਇੱਧਰ, ਇੱਧਰ ਆਈਜ਼ ਵਿਖਾ ਦੇ ਆਪਣੀਆਂ। ਹਾਂ, ਉਹ ਵੇ।
ਤੇਰਾ ਫੋਨ ਵੇਖੂਗੀ ਉਹ ਆਂਦੀ
ਹਾਂ, ਕਿੰਨੀ ਸੋਹਣੀ ਲੱਗਦੀ।
ਅੱਖਾਂ ਇਹਦੀਆਂ ਨਾ ਬਰਾ ਹੈਗੀਆਂ, ਬਿੱਲੀ ਬਿੱਲੀ ਅੱਖਾਂ ਇਹਦੀਆਂ ਨਾ।
ਹਾਂਜੀ ਹਾਂਜੀ।
ਨੀਲੀਆਂ ਅੱਖਾਂ ਨੀਲੀਆਂ ਦੀਆਂ।
ਅੰਮਾ, ਕੋ ਖਾਣ ਨੂੰ ਹੈਗਾ ਤੇ ਪਾਓ ਇਹਨੂੰ।
ਰੋਟੀ ਆ, ਬ੍ਰੈਡ ਵਾ, ਸਾਰਾ ਕੁਝ ਪਾਉਣੀ ਆ।
ਬ੍ਰੈਡ ਲਿਆਓ।
ਅੱਛਾ ਅੱਛਾ।
ਹਾਂ, ਪਹਿਲਾਂ ਇਹਨੂੰ ਵੇਖ ਤੇ
ਹਾਂਜੀ, ਚਲੋ ਕੋਈ।
ਇਹ ਕਿੰਨੇ ਚਿਰ ਦੀ ਹੋ ਗਈ ਭਲਾ ਭਾਬੀ ਜੀ?
ਲਈਏ, ਵੇਖ ਵੇਖ।
ਇਹ ਹੋ ਗਈ ਆ ਆਪਣਾ ਮਾਰਾ ਛੇ, ਨਹੀਂ,
ਛੇ ਸੱਤ ਮਹੀਨੇ ਹੋਣੀ ਨਾ?
ਨਹੀਂ, ਸਾਲ ਦੀ ਹੋ
ਸਾਲ ਕੁ ਦੀ ਹੋ ਗਈ ਆ।
ਸਾਲ ਦੀ ਹੋ ਗਈ ਨਾ।
ਹਾਂਜੀ ਹਾਂਜੀ।
ਪਿਛਲੇ ਸਿਆਲ ਚ ਲਿਆਂਦੀ, ਛੋਟੀ ਜਿਹੀ, ਹਜੇ ਅੱਖਾਂ ਵੀ
ਹਾਂ,
ਹਾਂ
ਨਹੀਂ ਉਗੜੀਆਂ ਨਿੱਕੀ ਜਿਹੀ।
ਇਹ ਆ ਪਰ ਵੀ ਸਿਆਲ ਚ ਵਧੀਆ, ਗਰਮੀ ਥੋੜੀ ਬਣਾਉਂਦੀ ਵਾਧੂ।
ਹਾਂ, ਇਹਨੂੰ ਏਸੀ ਥੱਲੇ ਰੱਖ।
ਚਲੋ ਬਹੁ ਫਿਰ ਬਹਿਨੇ ਆ, ਫਿਰ ਮਾਰਦੇ ਆ ਗੱਲਾਂ ਬਾਤਾਂ, ਨਾਲੇ ਵੀਡੀਓ ਬਣਾਉਨੇ ਆ।
ਮੈਂ ਇਹਨੂੰ ਗਰਮੀਆਂ 'ਚ ਏਸੀ ਥੱਲੇ ਰੱਖ ਦੇ।
ਹਾਂ, ਇਸੇ ਰਹਿੰਦੀ। ਹਾਂ, ਹੋ ਗਈ ਬਾਗ ਵੀ ਡੋਗੀ ਨਾ ਫਿਰ।
ਹੋ ਗਈ, ਵਧੀਆ ਲੱਗਦੀ ਹੈ ਨਾ ਫੜੀ ਹਨਾ, ਅਸੀਂ ਵੀ ਲਿਆਈਏ ਇਹਦੇ ਨਾਲ ਦਾ।
ਹਾਂ ਹਾਂ। ਕੋਈ ਨਹੀਂ, ਸਾਡੀ ਆ ਹੁਣ, ਜਾਣੀ ਥੋੜੀ ਆਪਾਂ ਇਹਨਾਂ ਨੂੰ। ਹੁਣ ਸਾਡੇ ਘਰ ਰਹਿਣੀ ਆ, ਫੌਜੀ ਨੇ ਚੱਲ ਜਾਣਾ ਵਿਚਾਰੇ ਨੇ।
ਆਹੋ।
ਤੇ ਆ ਵੀ ਫਿਰ ਚਲੋ ਕਰੀਏ ਵੀਡੀਓ ਚਾਲੂ ਫਿਰ। ਆ ਗਏ ਮੈਂਬਰ ਫਿਰ।
ਹਾਂ ਹਾਂ, ਵੀਡੀਓ ਚਾਲੂ ਕਰੋ। ਆਓ ਵੇਖੋ, ਟੀਮ ਮੈਂਬਰ ਆ ਗਏ ਸਾਡੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਇਹ ਆ ਜੀ ਸਾਡੇ ਭਾਜੀ ਹੋਣੀ ਹਰਪਾਲ ਸਿੰਘ ਜੀ ਬੁੱਟਰ, ਇਹ ਬੁੱਟਰਾਂ ਤੋਂ ਆਏ ਆ।
ਇਹ ਭਾਜੀ ਹੁਣੀ
ਪਰੇ ਕਰ ਲਾ, ਪਰੇ ਕਰ ਲਾ।
ਇਹ ਸਾਂਢੂ।
ਸਾਡੇ ਸਾਹਿਬ ਸਾਡੀ ਤੇ ਸਾਡੀ ਇਹ ਦੀਦੀ ਹਣੀ
ਹਾਂ,
ਹੋਰ ਸੁਣਾਓ, ਠੀਕ ਠਾਕ ਜੀ ਸਾਰੇ?
ਜੋਤੀ
ਸਾਲੀ ਸਾਹਿਬਾ, ਛੋਟੀ ਸਾਲੀ।
ਐ ਜੀ ਸਾਡੀ ਭੈਣ ਆ ਛੋਟੀ। ਹੋਰ ਸੁਣਾਓ, ਠੀਕ ਠਾਕ ਜੀ ਪਰਿਵਾਰ ਸਭ?
ਹਾਂ ਹਾਂਜੀ, ਬਸ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ।
ਇਹ ਬਾਜੀ ਕਿੱਥੋਂ ਲਿਆਂਦੀ ਅੱਜ?
ਇਹ ਸਾਡੇ ਬੜੇ ਸੱਜਣ ਉਹ ਤੇ ਉਹਨਾਂ ਦੇ ਰੱਖਿਆ ਵਾ ਬੜੇ ਸ਼ੌਂਕ ਨਾਲ ਫੌਜੀ ਸਾਹਿਬ ਸਾਡੇ ਹੋਣੀ, ਤੇ ਉਹ ਫਿਰ ਲੈ ਭਾਬੀ ਸਾਡੀ ਹੋਣੀ।
ਅੱਛਾ। ਅੱਛਾ।
ਇਹਨਾਂ ਦਾ ਦੇਰ ਵਾ ਨਾ, ਤੇ ਉਹ ਫੌਜੀ ਆ, ਉਹਨੇ ਰੱਖਿਆ ਵਾ।
ਹਾਂਜੀ। ਅੱਛਾ। ਅੱਛਾ।
ਇਹ ਕਿੰਨੇ ਦਿਨਾਂ ਦਾ ਕਰਨ ਗੰਢ ਲੈ ਕੇ ਆ,
ਉਹ ਤੇ
ਵੀ ਕਰਨ ਕਿੰਨੇ ਦਿਨਾਂ ਦਾ ਕਹਿਣ ਡਿਆ ਸੀ ਵੀ ਲੈ ਕੇ ਆ, ਸੋਹਣਾ ਬੜਾ ਲੱਗਦੀ ਆ, ਜਦੋਂ ਇੱਥੇ
ਤੇ ਮੈਂ ਕਿਹਾ ਚੱਲ ਅੱਜ ਲੈ ਜਾਂਦੇ ਆ।
ਹਾਂ।
ਘੁਮਾਉਂਦੇ ਆ ਨਾ ਤੇ ਬਹੁਤ ਹੀ ਸੋਹਣਾ ਲੱਗਦਾ ਵਾ।
ਹਾਂਜੀ।
ਅਸੀਂ ਇਹਨਾਂ ਬੱਚਿਆਂ 'ਚ ਗਿੱਝ ਗਈ ਨਾ ਖੇਡਣ ਖੁੱਡਣ, ਤੇ ਇਹ ਕਰਕੇ ਲਾਡ ਬੜੇ ਕਰਦੀ ਆ।
ਤੇ ਨਾਲੇ ਨਾਲੇ ਅਸੀਂ ਨਾ ਸ਼ੁਰੂ ਤੋਂ ਹੀ ਕੁੱਤਾ ਰੱਖਣ ਗਿੱਝੇ ਆ, ਤੇ ਉਹਦਾ ਕਰਕੇ ਸਾਨੂੰ ਹੋਰ ਤਰ੍ਹਾਂ ਹੀ ਬੂਹਾ ਖਾਲੀ ਖਾਲੀ ਪਿੰਜਰਾ ਲੱਗਦਾ ਵਾ।
ਹਾਂਜੀ।
ਤੇ ਹੁਣ ਐਵੇਂ ਜਿੱਦਾਂ ਘਰ ਚ ਰੌਣਕ ਹੀ ਆ ਗਈ ਇਹਦੇ ਨਾਲ।
ਕੋਈ ਨਹੀਂ, ਫੇਰ ਲੈ ਆਉਨੇ ਆ।
ਉਹ ਵੇ ਕਿੰਨੀ
ਹਾਂ, ਲੈ ਆਉਨੇ, ਕੋਈ ਨਹੀਂ, ਫੇਰ ਡੋਗੀ ਲੈ ਆਉਨੇ।
ਇਹ ਆ ਵੀ ਜਾਨਵਰ ਦੀ ਤਾਂ ਰੌਣਕ ਬੜੀ ਹੁੰਦੀ ਆ।
ਰੌਣਕ ਬੜੀ ਆ ਤੇ ਇਸ ਪਿਆਰੀ ਬੜੀ ਲੱਗਦੀ ਆ।
ਹਾਂ, ਅੱਖਾਂ ਵੇਖੋ ਕਿੱਦਾਂ।
ਤੇ ਫਿਰ ਚਾਹ ਚੂ ਪਿਆ ਲਓ ਪ੍ਰਾਹੁਣਿਆਂ ਨੂੰ ਕਿ ਨਹੀਂ?
ਬਸ ਬਣ ਚੱਲੀ, ਚਾਹ ਰੱਖ ਆਈ ਆ।
ਆਹ ਬਣਾਓ ਚਾਹ।
ਹਾਂ
ਚਾਹ ਬਣ ਚੱਲੀ ਬਸ।
ਹਾਂਜੀ, ਨਹੀਂ ਚਾਹ ਤੇ ਪਿਆਲਦੇ ਆ
ਹਾਂ,
ਹਾਂ
ਤੇ ਫਿਰ ਬਾਹ ਹੋ ਕੇ ਕਹਿਣਗੇ ਉਹ એનર્ਜੀ ਡਰਿੰਕ ਵਾਲੀ ਗੱਲ ਆ ਗਈ, ਪੰਜਾਬੀਆਂ ਦੀ એનર્ਜੀ ਡਰਿੰਕ ਪੀ ਕੇ।
ਆਹੋ,
ਚਾਹ ਕਰੋਗੇ ਤੇ ਫੇਰ ਹੀ ਆਵਾਜ਼ ਨਿਕਲਦੀ ਆ।
ਹਾਂਜੀ ਹਾਂਜੀ, ਹੁਣ ਪੀ ਕੇ ਇੱਕ ਵਾਰੀ ਚਾਹ ਤੇ ਫਿਰ ਹੁਣੇ ਤਗੜੇ ਤੇ ਫਿਰ ਮਾਰਦੇ ਹੱਲਾ, ਵੀਡੀਓ ਬਣਾਉਂਦੇ ਅੱਜ।
ਪਤਾ ਕੀ ਆ,
ਕਿਉਂਕਿ ਠੰਡ ਵਾ, ਠੰਡ ਤੋਂ ਬਿਨਾਂ ਠੰਡ ਚ ਆਏ ਨਾ ਪ੍ਰਾਹੁਣੇ ਕਿੱਥੋਂ ਆਏ ਚੱਲ ਕੇ ਵਿਚਾਰੇ।
ਤੇ ਨਾਲੇ ਇਹ ਵਿਚਾਰੀ ਠੰਡ ਚ ਆਈ ਆ ਤੇ ਮੈਂ ਕਿਹਾ ਚੱਲ ਤੱਤੀ ਕਰ
ਤੱਤੀ ਕਰਦੀ ਹੈ।
ਤੱਤੀ ਕਰਦੀ। ਹਾਂ ਚਲ।
ਅੱਜ ਕੱਲ ਮਾਸਾ ਪਾ ਲਿਓ ਚਾਹ 'ਚ।
ਹਾਂਜੀ, ਚਲੋ ਠੀਕ ਆ ਫਿਰ ਜੀ।
ਹਾਂ, ਤੇ ਉਧਰ ਵੇਖ।
ਉਹ ਵੇਖੋ ਹੁਣ ਆਂਦੀ ਹੁਣੀ ਉਦੋਂ ਤੇ ਮੇਰੇ ਨਾਲ ਖੇਡਣ ਡਿਆ ਤੇ ਹੁਣ ਮੈਨੂੰ ਪਿੰਜਰੇ 'ਚ ਵਾੜਤਾ।
ਹਾਂ, ਸ਼ਾਮੇ ਆ ਨਾ।
ਹਾਂ ਚਲੋ ਕੋਈ ਨਹੀਂ, ਹੁਣ ਫਿਰ ਇਹਨੂੰ ਵੀ ਕਰਦੇ, ਇਹਨੂੰ ਮੈਂ ਰਾਏ ਦੇ ਤੇ ਛੱਡ ਆਉਣਾ ਘਰੇ, ਇਹਨੇ ਵੀਡੀਓ ਨਹੀਂ ਬਣਾਉਣ ਦੇਣੀ ਸਾਨੂੰ।
ਰੋਟੀ ਨਹੀਂ ਪਾ ਦੇ, ਫਿਰ ਦੁੱਧ ਪਿਆਲ ਦੇ ਬਸ ਸਾਨੂੰ।
ਆ
ਤੇ ਮੈਂ ਕਿਹਾ ਵੀਡੀਓ ਬਾਰੇ ਤੇ ਦੱਸਿਆ ਨਹੀਂ ਕਿਹੜੀ ਚੱਲਣ ਦੀ, ਭਲਾ ਸਾਰਿਆਂ ਨੂੰ ਦੱਸੋ।
ਸਾਡੀ ਨਾ ਛੋਟੇ ਚੈਨਲ ਤੇ ਚੱਲਣ ਡਈ ਆ ਗੁਰਨਾਮ ਪਰਮ ਵਲੌਗ ਤੇ ਚੱਲਣ ਡਈ ਆ ਵੀਡੀਓ ਭੋਲਿਆਂ ਨਾਲ ਚਲਾਕੀਆਂ, ਤੇ ਵੱਡੇ ਚੈਨਲ ਤੇ ਚੱਲਣ ਡਈ ਆ ਨੂੰਹ ਪ੍ਰਧਾਨ।
ਹਾਂਜੀ
ਤੇ ਬਾਕੀ ਸਾਰੇ ਭੈਣ ਭਰਾ ਨਾ ਸਾਡੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇਣ ਡਏ ਆ, ਤੇ ਅਸੀਂ ਅੱਗੇ ਵੀ ਕਹਿਣਾ ਚਾਹੁੰਦੇ ਆ ਵੀ ਸਾਡੀ ਵੀਡੀਓ ਨੂੰ ਕਮੈਂਟ, ਲਾਈਕ, ਸ਼ੇਅਰ ਦੱਬ ਕੇ ਕਰੋ, ਸਾਡੀ ਹੌਸਲਾ ਵਧਾਈ ਵੱਧਦੀ ਆ।
ਹਾਂਜੀ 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 ਹਾਂਜੀ। ਨਹੀਂ, ਜਿੱਦਾਂ ਸਾਡੇ ਦੂਸਰੇ ਚੈਨਲ ਦੀ ਪੰਨੂ ਟੀਵੀ ਦੀ ਵੀਡੀਓ ਨੂੰ ਨੂੰਹ ਪ੍ਰਧਾਨ ਨੂੰ ਪਿਆਰ ਦੇਣ ਦੇ, ਉਦਾਂ ਹੀ ਮਤਲਬ ਵੀ ਇਹ ਵੀਡੀਓ ਨੂੰ ਵੀ ਪਿਆਰ ਦਿਓ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਕਿਹਦੀ ਐਕਟਿੰਗ ਵਧੀਆ ਲੱਗਦੀ ਆ ਤੇ
ਹਾਂ ਹਾਂ ਹਾਂ,
ਹਾਂ ਹਾਂ
ਕੀ ਕਿਹੜੇ ਬੰਦੇ ਨੂੰ ਕਿਹੜੀ ਚੀਜ਼ ਇੰਪਰੂਵ ਕਰਨੀ ਚਾਹੀਦੀ ਆ, ਹੈਨਾ।
ਹਾਂ, ਜੇ ਸਾਡੇ ਵਿੱਚ
ਤੇ ਮੰਨ ਲਓ ਜੇ ਤੁਹਾਡੇ ਕੋਲ ਸੁਝਾਅ ਹੋਵੇ, ਸੁਝਾਅ ਦੱਸ ਸਕਦੇ ਆਪਾਂ ਨੂੰ, ਫਿਰ ਇਹਨੂੰ ਵਿੱਚ ਐਡ ਕਰਾਂਗੇ ਆਪਣੀ ਨਾ ਵੀਡੀਓ ਵਿੱਚ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਚਲੋ ਜੇ ਕੋਈ ਕਮੀ ਪੇਸ਼ੀ ਲੱਗਦੀ ਕਿਸੇ ਵੀ ਮੈਂਬਰ ਦੇ ਵਿੱਚ ਐਕਟਿੰਗ 'ਚ, ਤੇ
ਤੇ ਤੇ ਉਹਦੇ ਬਾਰੇ ਸਾਨੂੰ ਜ਼ਰੂਰ ਦੱਸਿਓ।
ਹਾਂਜੀ।
ਸਾਨੂੰ ਉਹ ਵੀ ਜ਼ਰੂਰ ਦੱਸੋ।
ਤੇ ਇੱਕ ਮੇਨ ਗੱਲ ਸਾਰੇ ਜਾਣੇ ਜ਼ਰੂਰ ਦੱਸਿਓ ਵੀ ਸਾਨੂੰ ਇਹ ਹਿੰਟ ਦਿਆ ਕਰੋ ਗਾੜੀ ਆਪਾਂ ਕਿਹੜੇ ਬੇਸ ਤੇ ਸਟੋਰੀ ਕਰੀਏ, ਮਤਲਬ ਵੀ
ਹਾਂ,
ਹਾਂ ਕਿ
ਇਹ ਸਟੋਰੀ ਵਿੱਚ ਕਿਹੜੇ ਕਿਹੜੇ ਸਟੈਪ ਪਾਈਏ, ਕਿਸੇ ਦੀ ਚਲਾਕੀ ਪਾਉਣੀ, ਕਿਸੇ ਦੇ ਮਤਲਬ ਵੀ ਜਿੱਦਾਂ ਤਰਸ ਵਾਲੀ ਕੋਈ ਇਦਾਂ ਹੁੰਦੇ, ਕਈ ਸਟੈਪ ਹੁੰਦੇ।
ਹਾਂ ਹਾਂ ਹਾਂ, ਕਿਹੜੇ ਤਰੀਕੇ ਦੀ, ਕਈਆਂ ਨਾਲ ਵੱਖ-ਵੱਖ ਚਲਾਕੀਆਂ
ਹਾਂਜੀ ਹਾਂਜੀ
ਕਿਉਂਕਿ ਹਰ ਇੱਕ ਦਾ ਅਲੱਗ-ਅਲੱਗ ਹੁੰਦਾ ਨਾ ਆਈਡੀਆ,
ਰੀਅਲ ਲਾਈਫ 'ਚ ਵੀ ਹੋਈਆਂ ਹੁੰਦੀਆਂ ਵਾ।
ਹਾਂਜੀ ਹਾਂਜੀ
ਹਾਂ
ਕਿਉਂਕਿ ਚੰਗੇ ਆਈਡੀਆ ਵਾਲੇ ਭੈਣ ਭਰਾ ਬਹੁਤ ਹੁੰਦੇ, ਬਹੁਤ ਵਧੀਆ, ਜਿਹਨਾਂ ਕੋਲ
ਹਾਂ ਹਾਂ
ਹਾਂਜੀ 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 ਹਾਂਜੀ
ਬੜਾ ਆਈਡੀਆ ਵਧੀਆ ਹੁੰਦਾ, ਉਹ ਦੇ ਸਕਦੇ ਸਾਨੂੰ ਆਈਡੀਆ ਹਨਾ। ਆਪਾਂ ਆਪਣੀ ਵੀਡੀਓ ਜ਼ਰੂਰ ਸ਼ੇਅਰ ਹੁੰਦਾ ਕਰਾਂਗੇ।
ਹਾਂਜੀ ਹਾਂਜੀ। ਬਾਕੀ ਸਾਰੇ ਜਾਣੇ ਨਾ ਨਾਲੇ ਇਹ ਵੀ ਦੱਸਿਓ।
ਬਾਕੀ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਿਓ ਸਾਡੇ ਨੂੰ, ਤੇ ਲਾਈਕ ਸ਼ੇਅਰ ਜ਼ਰੂਰ ਕਰਿਓ।
ਹਾਂਜੀ, ਤੇ ਇਹ ਵੀ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਸਾਡੀ ਵੀਡੀਓ ਵੇਖਣ ਡੇ ਜੇ।
ਹਾਂ, ਲਾਈਕ ਇਹਨੇ ਵੀਡੀਓ ਨਹੀਂ ਬਣਾਉਣ ਦੇਣੀ।
ਹਾਂ, ਚੰਗਾ।
ਹਾਂਜੀ ਹਾਂਜੀ। ਵੀ ਰੋਟੀ ਰਾਟੀ ਖਵਾਲ ਕੇ, ਦੁੱਧ ਦੱਧ ਪਿਆਲ ਕੇ ਇਹਨੂੰ ਤੇ ਫਿਰ ਕਰਦੇ ਸਾਈਡ, ਫਿਰ ਬਣਾਉਣੇ ਵੀਡੀਓ
ਦੁੱਧ ਪਿਆਲ ਕੇ ਨਾ ਛੱਡਿਆ ਕੋਈ ਨਾ।
ਆ
ਨਾਲੇ। ਚਲੋ ਫਿਰ ਹੁਣ ਕਰ ਲੈਨੇ ਵੀਡੀਓ ਦਾ ਕੰਮ ਵੀ, ਤੇ ਚਲੋ ਠੀਕ ਹੈ, ਇਸ ਨਾਲ ਕਰਦੇ ਵਲੌਗ ਦੀ ਐਂਡਿੰਗ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਓਕੇ।